ਜਿੰਨੇ ਵੀ ਸਤਿਕਾਰਯੋਗ ਨੌਜਵਾਨ ਸਾਥੀ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਾਡੇ ਬਜ਼ੁਰਗ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸਲ ਦੇ ਵਿੱਚ ਗੱਲ ਕੀ ਆ, ਗੱਲ ਸਮਝਣ ਵਾਲੀ ਤਾਂ ਇਹੀ ਹੈ ਕਿ ਅੱਜ ਸਾਡੇ ਪੰਜਾਬ ਦੇ ਹਾਲਾਤ, ਸਾਡੇ ਪੰਜਾਬੀਆਂ ਦੇ ਹਾਲਾਤ ਕਿਉਂ ਬਣੇ ਨੇਗੇ, ਇਹਦੇ ਵਿੱਚ ਜ਼ਿੰਮੇਵਾਰ ਸਭ ਤੋਂ ਪਹਿਲਾਂ ਅਸੀਂ ਆਪ ਹੈ। ਇਸ ਗੱਲ ਨੂੰ ਸਾਨੂੰ ਮੰਨ ਲੈਣਾ ਚਾਹੀਦਾ। ਜਿੱਦਣ ਅਸੀਂ ਇਹ ਗੱਲ ਨੂੰ ਮੰਨ ਲਾਂਗੇ, ਮੰਨਣ ਤੋਂ ਬਾਅਦ ਫਿਰ ਕਿਤੇ ਅੱਗੇ ਜਾ ਕੇ ਅਸੀਂ ਸੋਚਾਂਗੇ। ਪਹਿਲਾਂ ਚਾਰ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਮੰਨਣ ਦੀਆਂ ਨੇ, ਸੁਣਨ ਦੀਆਂ ਨੇ, ਫਿਰ ਮੰਨਣ ਦੀਆਂ ਨੇ। ਪਹਿਲਾਂ ਮੰਨ ਲੈਣਾ ਚਾਹੀਦਾ ਵੀ ਹਾਂ, ਗਲਤੀਆਂ ਸਾਡੀਆਂ ਵੀ ਨੇਗੀਆਂ। ਇਹ ਗਲਤੀਆਂ ਸਾਡੀਆਂ ਕੀ ਨੇਗੀਆਂ, ਆਪਾਂ ਥੋੜ੍ਹਾ ਜਿਹਾ ਪਿੱਛੇ ਵਗ ਜਾਈਏ ਵੀ ਸਾਡੇ ਉੱਤੇ ਰਾਜ ਕਿਵੇਂ ਕੀਤਾ ਜਾਂਦਾ। ਆਪਾਂ ਸੁਣਦੇ ਆਏ ਹਾਂ ਪਿਛਲੇ ਸਮੇਂ ਤੋਂ ਕਿ ਅੰਗਰੇਜ਼ਾਂ ਨੇ 200 ਸਾਲ ਸਾਡੇ ਉੱਪਰ ਰਾਜ ਕੀਤਾ। 200 ਸਾਲ ਰਾਜ ਕਿਉਂ ਕੀਤਾ? 70,000 ਤੋਂ ਲੈ ਕੇ ਲੱਖ ਕੁ ਅੰਗਰੇਜ਼ ਜਿਹੜਾ ਪੂਰਾ 200 ਸਾਲ ਪੂਰਾ ਭਾਰਤ ਦੇ ਵਿੱਚ ਰਿਹਾ, ਕਿਉਂਕਿ ਉਹ ਇੰਨੇ ਘੱਟ ਬੰਦੇ 125 ਕਰੋੜ ਤੇ ਰਾਜ ਕਿਵੇਂ ਕਰ ਗਏ? ਰਾਜ ਇਸ ਕਰਕੇ ਕਰ ਗਏ ਕਿਉਂਕਿ ਉਹਨਾਂ ਨੇ ਸਾਨੂੰ ਪਾੜ ਕੇ ਰੱਖਿਆ, ਸਾਨੂੰ ਇਕੱਲੇ ਇਕੱਲੇ ਨੂੰ ਕਰਕੇ ਰੱਖਿਆ। ਇਸ ਕਰਕੇ ਉਹ ਸਾਡੇ ਉੱਪਰ ਇੰਨਾ ਲੰਮਾ ਸਮਾਂ ਰਾਜ ਕਰੀ ਗਏ, ਪਸ਼ੂਆਂ ਵਾਂਗੂ ਲੋਕਾਂ ਨੂੰ ਤੋਰੀ ਫਿਰੇ, ਲੋਕਾਂ ਦੇ ਗਲਾਂ ਦੇ ਵਿੱਚ ਰੱਸੇ ਪਾ ਕੇ, ਜਿਸ ਤਰ੍ਹਾਂ ਵੀ ਹੋਇਆ ਉਹ ਲੰਮਾ ਸਮਾਂ ਸੀ ਗੁਲਾਮੀ ਦੀਆਂ ਜਿਹੜੀਆਂ ਉਹਨੂੰ ਭੁਗਤਿਆ। ਤੇ ਪਰ ਹੁਣ ਵੀ ਅਸੀਂ ਕੋਈ ਆਜ਼ਾਦ ਵਜੂਦ ਹੈ ਨਹੀਂਗੇ, ਹੁਣ ਵੀ ਸਾਡਾ ਸਿਸਟਮ ਉਹੀ ਹੈ, ਮੰਨ ਲੈਣਾ ਚਾਹੀਦਾ ਸਾਨੂੰ। ਕਿਉਂਕਿ ਹੁਣ ਜਿਹੜੀ ਮੌਜੂਦਾ ਸੱਤਾਧਾਰੀ ਪਾਰਟੀਆਂ ਨੇਗੀਆਂ, ਸਾਰੀਆਂ ਹੀ ਪਾਰਟੀਆਂ ਦੀ ਆਪਾਂ ਗੱਲ ਕਰ ਲਓ, ਸਾਡੇ ਪਿੰਡਾਂ ਦੇ ਵਿੱਚ ਕੀ ਹੋਇਆ ਪਿਆ? ਸਾਡੇ ਪਿੰਡਾਂ ਦੇ ਵਿੱਚ ਇਹੀ ਚੀਜ਼ ਹੋਈ ਪਈ ਹੈ ਵੀ ਕੋਈ ਤਾਂ ਪੂਰੀ ਵੱਡੀ ਬਾਂਹ ਖੜ੍ਹੀ ਕਰਕੇ ਕਹਿੰਦਾ, ਮੈਂ ਕਾਂਗਰਸੀ ਹਾਂ, ਮੈਨੂੰ ਮੇਰੇ ਪਿਓ ਨੂੰ 20 ਸਾਲ ਹੋ ਗਏ ਕਾਂਗਰਸ 'ਚ ਕੰਮ ਕਰਦੇ ਨੂੰ। ਫਿਰ ਦੂਜਾ ਬਾਂਹ ਖੜ੍ਹੀ ਕੱਢ ਕੇ ਕਹੂਗਾ, ਮੇਰੇ ਬਾਪੂ ਨੂੰ ਬਾਦਲਾਂ ਦੇ ਵਿੱਚ ਕੰਮ ਕਰਦੇ ਨੂੰ ਇੰਨਾ ਟਾਈਮ ਹੋ ਗਿਆ। ਆਹ ਨਵੇਂ ਆ ਗਏ ਕ੍ਰਾਂਤੀਕਾਰੀ, 3 ਸਾਲ ਹੋ ਗਏ ਸਾਨੂੰ ਭਗਵੰਤ ਮਾਨ ਨਾਲ ਜੁੜਿਆਂ ਨੂੰ, 4 ਸਾਲ ਹੋ ਗਏ। ਫੇਰ ਰਹਿੰਦੇ ਖੂੰਹਦੇ ਆ ਬੀਜੇਪੀ ਵਾਲੇ ਆ ਗਏ। ਉਹ ਅਸੀਂ ਪਾਰਟੀਆਂ ਦੇ ਵਿੱਚ ਪਾੜ ਕੇ ਸਾਡੇ ਉੱਤੇ ਰਾਜ ਕਰ ਰਹੇ ਨੇਗੇ। ਲੜਨ ਵਾਲੇ ਲੋਕ ਸਾਰੇ ਪਾਟ ਗਏ। ਸਭ ਤੋਂ ਵੱਡੀ ਗੱਲ ਜਿਹੜੀ ਸਿੱਖੀ ਹੈ, ਸਭ ਤੋਂ ਵੱਡੀ ਗੱਲ ਜਿਹੜੀ ਭਗਵੰਤ ਮਾਨ ਨੇ ਅੰਗਰੇਜ਼ਾਂ ਤੋਂ ਕੀ ਸਿੱਖੀ ਆ, ਸਮਝ ਲਓ ਮੇਰੀ ਗੱਲ। ਜਾਣ ਕੇ ਝੂਠੀ ਪੱਗ ਜਿਹੜੀ ਉੱਪਰ ਇਹਨੇ ਬੰਨ੍ਹੀ ਆ ਨਾ, ਜਿਹੜੀ ਕਿ ਮੈਂ ਕਹਿੰਦਾ ਭਗਤ ਸਿੰਘ ਵਾਲੀ ਗੱਲ ਕਰਦਾ ਮੈਂ, ਭਗਤ ਸਿੰਘ ਵਾਲੀ ਨਾ, ਥੱਲੇ ਅੰਗਰੇਜ਼ਾਂ ਦੀ ਨੀਤੀ ਹੈ ਜਿਹੜੀ। ਉਸ ਪੱਗ ਦੇ ਥੱਲੇ ਉਹ ਤਾਂ ਕੀ ਕਰਦਾ, ਉਹ ਤਾਂ 5 ਕੁ ਵਜੇ ਤੋਂ ਬਾਅਦ ਜਿਹੜੀ ਪੱਗ ਉਹ ਲਹਿ ਜਾਂਦੀ ਹੈ, ਪਰ ਜਿਹੜੀ ਅਸਲ ਅੰਦਰ ਨੀਤੀ ਆ ਨਾ, ਜਿਹੜੀ ਹਿਰਦੇ ਦੇ ਵਿੱਚ ਨੀਤੀ, ਉਹ ਅੰਗਰੇਜ਼ਾਂ ਵਾਲੀ ਨੀਤੀ ਹੈ। ਹੁਣ ਅੰਗਰੇਜ਼ਾਂ ਵਾਲੀ ਨੀਤੀ ਕੀ ਆ?
ਅੰਗਰੇਜ਼ਾਂ ਵਾਲੀ ਨੀਤੀ ਇਹ ਹੈ ਕਿ ਸਭ ਤੋਂ ਵੱਡਾ ਕੰਮ ਇਸ ਬੰਦੇ ਨੇ, ਸਭ ਤੋਂ ਵੱਡਾ ਕੰਮ ਇਸ ਬੰਦੇ ਨੇ ਸਾਨੂੰ ਪਾੜਨ ਦੀਆਂ, ਸਾਡੇ ਕਿਸਾਨ ਜਥੇਬੰਦੀ ਨੂੰ ਪਾੜਨ ਦੇ ਵਿੱਚ ਕੀਤਾ। ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀਤਾ। ਕਿਉਂ? ਸਮਝੋ ਮੇਰੀ ਇਸ ਗੱਲ ਨੂੰ, ਕਿਉਂਕਿ ਪਿੱਛੇ ਅਮਿਤ ਸ਼ਾਹ ਦਾ, ਕੇਜਰੀਵਾਲ ਦਾ, ਆਰਐਸਐਸ ਵਰਗਿਆਂ ਵਿਚਾਰਧਾਰਾਵਾਂ ਦਾ ਹੱਥ ਹੈ ਭਗਵੰਤ ਮਾਨ ਦੇ ਪਿੱਛੇ। ਭਗਵੰਤ ਮਾਨ ਦਾ ਐ ਹੱਥ ਪਿੱਛੇ ਬੰਨੇ ਹੋਏ ਨੇ, ਐ ਐ ਹੱਥ ਪਿੱਛੇ ਬੰਨੇ ਹੋਏ ਨੇ, ਤਾਂ ਕੱਲਾ ਮੂੰਹ ਦਿਖਦਾ ਇਹਦਾ। ਤਾਂ ਪਿੱਛੇ ਹੱਥ ਕਿਹਨੇ ਬੰਨੇ ਹੋਏ ਨੇਗੇ? ਇੰਚ ਬਾਹਰ ਨਹੀਂ ਹੈਗਾ ਇਹ ਭਾਜਪਾ ਤੋਂ। ਤੁਹਾਨੂੰ ਲੱਗਦਾ ਵੀ ਇਹ ਭਾਜਪਾ ਤੋਂ ਬਾਹਰ ਹੈ, ਇੱਕ ਇੰਚ ਵੀ ਬਾਹਰ ਨਹੀਂ ਹੈਗਾ। ਸਭ ਤੋਂ ਵੱਡਾ ਕੰਮ ਇਹਨੇ ਕੀ ਕਰਿਆ? ਆਉਣ ਸਾਰ ਜਿਹੜੇ ਲੜਨ ਵਾਲੇ ਲੋਕ ਨੇਗੇ, ਜਿਨ੍ਹਾਂ ਨੇ ਜ਼ਮੀਨਾਂ ਬਚਾਈਆਂ, ਲੰਮੇ ਸਮੇਂ ਤੋਂ ਇਹ ਲੋਕ ਕਿਸਾਨੀ ਦੇ ਲਈ ਲੜਦੇ ਆਉਂਦੇ ਨੇ, ਆਪਣੇ ਹੱਕਾਂ ਲਈ ਲੜਦੇ ਆਉਂਦੇ ਨੇ। ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀ ਕੀਤਾ? ਜਦੋਂ ਸਾਡਾ ਧਰਨਾ ਚੱਲ ਰਿਹਾ ਸੀਗਾ, ਦਿੱਲੀ ਵਾਲਾ ਸਾਡਾ ਧਰਨਾ ਚੱਲ ਰਿਹਾ ਸੀਗਾ, ਉੱਥੇ ਸਾਡੇ ਕਿਸਾਨ ਆਗੂਆਂ ਨੇ, ਇਸ ਗੰਜੇ ਨੇ, ਕੇਜਰੀਵਾਲ ਨੇ, ਇਹਨਾਂ ਨੇ ਸਾਰਿਆਂ ਨੇ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਕੀ ਕਰਿਆ ਵੀ ਸੋਨੂੰ ਚੋਣਾਂ ਲੜੋ ਜੀ, ਤੁਸੀਂ ਆਹ ਕਰੋ ਜੀ, ਆਹ ਕਰੋ ਜੀ। ਉੱਥੋਂ ਤੋਂ ਲੈ ਕੇ ਹੁਣ ਤੱਕ ਪਹਿਲਾਂ ਤਾਂ ਇਹ ਚੱਲਦਾ ਆ ਊਂ ਵੋਟਾਂ ਤੇ ਜਿੰਨਾ ਟਾਈਮ ਇਹ ਕੁਰਸੀ ਤੇ ਨਹੀਂ ਬੈਠਿਆ, ਅੰਦਰ ਖਾਤੇ ਪਾੜਦਾ ਆ। ਫਿਰ ਸ਼ਰੇਆਮ ਸਾਹਮਣੇ ਆ ਗਿਆ ਇਹ ਬੰਦਾ। ਸ਼ਰੇਆਮ ਸਾਹਮਣੇ ਆ ਕੇ ਅੱਜ ਕਿਸਾਨ ਆਗੂ ਨੂੰ ਬੰਦਾ ਇਹ ਉਹ ਸ਼ਬਦ ਬੋਲਦਾ ਜਿਹੜੇ ਕਿ ਸੁਣੇ ਨਹੀਂ ਜਾਂਦੇ, ਜਿਹੜੇ ਸੁਣੇ ਨਹੀਂ ਜਾਂਦੇ। ਸਾਰੇ ਕਿਸਾਨ ਜਥੇਬੰਦੀਆਂ ਨੂੰ ਪਾੜਤਾ। ਪੰਜਾਬ ਦੇ ਵਿੱਚ ਜਿਹੜੀਆਂ ਲੜਨ ਵਾਲੇ ਲੋਕ ਨੇ, ਕੋਈ ਸਿੱਖ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕੋਈ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕੋਈ ਮਜ਼ਦੂਰ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਪੂਰਾ ਐਨ ਤਹਿਸ ਨਹਿਸ ਕਰਕੇ ਸਿੱਟਤਾ। ਕੋਈ ਵੀ ਬੰਦਾ, ਸਭ ਤੋਂ ਪਹਿਲੀ ਗੱਲ ਇਹ ਆ, ਜੇ ਕੋਈ ਆਪਣਾ ਕੌਮੀ ਮੋਰਚਾ ਲੱਗਿਆ ਜਾਂ ਕੋਈ ਆਪਣਾ ਜਿਹੜਾ ਪੰਥਕ ਮੋਰਚਾ ਲੱਗਿਆ, ਜੇ ਉਹਦੇ ਵਿੱਚੋਂ ਇੱਕ ਜਥੇਬੰਦੀ ਅਗਵਾਈ ਕਰਦੀ ਹੈ, ਦੂਜੀਆਂ ਜਥੇਬੰਦੀਆਂ ਦਾ ਵਿਰੋਧ ਕਰ ਰਹੀਆਂ ਨੇ। ਉਹ ਵਿਰੋਧ ਕਿਉਂ ਕਰ ਰਹੀਆਂ ਨੇ? ਇੱਕ ਕਿਸਾਨ ਜਥੇਬੰਦੀ ਨੇ ਮੋਰਚਾ ਲਾ ਲਿਆ, ਦੂਜਿਆਂ ਦਾ ਵਿਰੋਧ ਕਰ ਰਹੀਆਂ ਨੇ। ਕਿਉਂ ਕਰ ਰਹੀਆਂ ਨੇ? ਪਿੱਛੇ ਤਾਕਤ ਹੈ, ਪਿੱਛੇ ਇੱਕ ਜੁੰਡਲੀ ਚੱਲ ਰਹੀ ਹੈ ਜਿਹੜੀ ਕਿ ਪਾੜਨ ਤੋਂ ਵੱਡੇ ਵੱਡੇ ਅਫਸਰ ਆਉਂਦੇ ਨੇਗੇ, ਉਹ ਕਿਸਾਨ ਜਥੇਬੰਦੀਆਂ ਨੂੰ ਕੁਛ ਨੂੰ ਕੁਛ ਦੱਸਦੇ ਨੇ, ਕੁਛ ਨੂੰ ਕੁਛ ਦੱਸਦੇ ਨੇਗੇ, ਤਾਂ ਕਰਕੇ ਜਿਹੜਾ ਅੱਡੋ ਪਾਟੀ ਸਾਰਿਆਂ ਨੂੰ ਕਰਤਾ। ਇਸ ਕਰਕੇ ਅੱਜ ਉਹੀ ਜਿਹੜੀ ਅੰਗਰੇਜ਼ਾਂ ਵਾਲੀ ਨੀਤੀ ਆ ਨਾ, ਉਹੀ ਜਿਹੜਾ ਕਿ ਭਗਤ ਸਿੰਘ ਦੀ ਦਾ ਝੂਠੀ ਜਿਹੜੀ ਪੱਗ ਬੰਨੀ ਹੋਈ ਆ, ਉਹੀ ਅੰਗਰੇਜ਼ਾਂ ਵਾਲੀ ਨੀਤੀ ਇਹ ਭਗਵੰਤ ਮਾਨ ਨੇ ਅਪਣਾਈ ਹੋਈ ਹੈ। ਐਵੇਂ ਕਹੀ ਜਾਊਗਾ ਇਨਕਲਾਬ ਜਿੰਦਾਬਾਦ, ਫਿਰ ਪੂਰਾ ਵੀ ਨਾਰਾ ਬੋਲਿਆ ਕਰ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਪੂਰਾ ਨਾਰਾ ਭਗਤ ਸਿੰਘ ਦਾ ਇਹ ਸੀਗਾ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜਿਹੜੇ ਸਾਮਰਾਜ ਨੂੰ ਲਿਆ ਕੇ ਇੱਥੇ ਕਹਿ ਰਿਹਾ ਮੈਂ ਤੁਹਾਡੀ ਡਿਵੈਲਪਮੈਂਟ ਕਰ ਰਿਹਾ, ਕਾਹਦੀ ਡਿਵੈਲਪਮੈਂਟ ਕਰ ਰਿਹਾ? ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ। ਅਸੀਂ ਵਧੀਆ ਰੋਟੀ ਖਾ ਰਹੇ ਹਾਂ, ਵਧੀਆ ਘਰਾਂ ਦੇ ਵਿੱਚ ਰਹੇ ਹਾਂ, ਸਾਡੇ ਸਾਰਿਆਂ ਕੋਲੇ ਘਰ ਹੈਗੇ ਨੇ। ਸਾਨੂੰ ਤੇਰੇ ਘਰਾਂ ਦੇ ਵਿੱਚ ਜਿਹੜਾ ਤੂੰ ਕਹਿਣਾ ਵੀ ਮੈਂ ਉੱਥੇ ਤੁਹਾਨੂੰ ਕਲੋਨੀਆਂ ਬਣਾ ਕੇ ਦਊਂ, ਉਹਨਾਂ ਦੇ ਵਿੱਚ ਘਰ ਦੇਊਂਗਾ, ਤੁਹਾਡੀ ਡਿਵੈਲਪਮੈਂਟ ਕਰੂੰ, ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ। ਇਹ ਗੱਲ ਧਿਆਨ ਨਾਲ ਸੁਣ ਲਿਓ। ਹੁਣ ਆਪਾਂ ਅੱਜ ਦੇ ਭਗਵੰਤ ਮਾਨ ਦਾ ਵਿਰੋਧ ਕਰੀ ਜਾਂਦੇ ਹਾਂ, ਕੱਲ ਨੂੰ ਇਹ ਕਾਂਗਰਸ ਵਾਲੇ ਆ ਜਾਣਗੇ। ਸਮਝੋ ਇਸ ਗੱਲ ਨੂੰ।
ਸਮਝੋ, ਇਸ ਗੱਲ ਨੂੰ ਦਿਮਾਗ ਦੇ ਵਿੱਚ ਪਾਉਣਾ ਪੈਣਾ। ਇੱਥੇ ਆ ਕੇ ਲੀਡਰ ਡਰਾਮੇ ਕਰਨਗੇ ਵੱਡੇ ਵੱਡੇ, ਦੇਖੋ ਜੀ ਅਸੀਂ ਅੱਜ ਤੁਹਾਡੇ ਨਾਲ ਖੜੇ ਆ। ਕਿਹੜੇ ਨਾਲ ਖੜੇ ਨੇ ਬਈ? ਵਿਧਾਨ ਸਭਾ ਦੇ ਵਿੱਚ ਜਿਹੜੇ ਮੁੱਦਿਆਂ ਦੀ ਗੱਲ ਕਰਨ ਵਾਲੀ ਆ, ਪਹਿਲਾਂ ਇਹਨਾਂ ਨੇ ਕਿੰਨੇ ਕੁ ਮੁੱਦਿਆਂ ਦੀ ਗੱਲ ਕਰੀ ਆ? ਦੱਸੋ ਬਾਈ, ਜਵਾਬ ਦਿਓ ਮੈਨੂੰ ਇਸ ਗੱਲ ਦਾ। ਪੰਜਾਬ ਦੀ ਤੁਹਾਡੇ ਕੋਲੇ ਜਿਹੜੀ ਵਿਧਾਨ ਸਭਾ ਹੈ, ਉਹ ਤੁਹਾਡੇ ਪੰਜਾਬ ਕੋਲੇ ਨਹੀਂ ਹੈਗੀ, ਉਹ ਦਿੱਲੀ ਦੇ ਸਾਰੇ ਚਲਾਉਂਦੇ ਨੇਗੇ। ਜੋ ਚੀਜ਼ ਕਹਿੰਦੇ ਵਿਧਾਨ ਸਭਾ ਦੇ ਵਿੱਚ ਮਤੇ, ਉਹ ਮਤੇ ਪਾਸ ਕਰਦੇ ਨੇਗੇ। ਇਹ ਸਾਰਾ ਜਿਹੜਾ ਕਰ ਰਹੇ ਨੇ, ਕਰ ਕਿਉਂ ਰਹੇ ਨੇਗੇ? ਆਹ ਜਿਹੜਾ ਭਗਵੰਤ ਮਾਨ ਕਰ ਰਿਹਾ, ਇਹ ਕਰ ਕਿਉਂ ਰਿਹਾ? ਕਿਉਂਕਿ ਇਹਨਾਂ ਨੇ ਆਪਣੇ ਘਰ ਭਰਨੇ ਆ ਆਪਣਾ। ਇਹਨਾਂ ਨੇ ਕੀ ਕਰਨਾ? ਕੋਈ ਡਿਵੈਲਪਮੈਂਟ ਨਹੀਂ ਕਰਨੀ, ਇਹਨਾਂ ਨੇ ਪੈਸਾ ਇਕੱਠਾ ਕਰਨਾ। ਕੇਜਰੀਵਾਲ ਵਰਗਿਆਂ ਨੇ ਸਾਰਿਆਂ ਨੇ, ਅਮਿਤ ਸ਼ਾਹ ਵਰਗਿਆਂ ਨੇ ਸਾਰਿਆਂ ਨੇ ਪੈਸਾ ਇਕੱਠਾ ਕਰਨਾ। ਇਹ ਕੱਲ੍ਹ ਨੂੰ ਆਉਣਗੇ, ਇਹ ਕਿਹੜਾ ਵਿਧਾਨ ਸਭਾ ਦੇ ਵਿੱਚ ਕਿੰਨੇ ਜਿਹੜੇ ਪੰਜਾਬ ਦੇ ਮੁੱਦੇ ਨੇ, ਲਾ ਮੈਂ ਲੱਖਾ ਬਾਈ ਇਹ ਤੋਂ ਬਾਅਦ ਚ ਬੋਲੂਗਾ ਡਿਟੇਲ ਨਾਲ ਬਾਈ ਦੱਸ ਦੀਂ, ਜਿਹੜੇ ਮੁੱਦਿਆਂ ਦੀ ਗੱਲ ਕਰ ਲੈਣਗੇ ਵਿਧਾਨ ਸਭਾ ਦੇ ਵਿੱਚ, ਇੱਕ ਵੀ ਮੁੱਦੇ ਦੀ ਗੱਲ ਕਰ ਲੈਣ, ਇੱਕ ਵੀ ਮੁੱਦੇ ਦੀ, ਜਿਹੜੇ ਸਾਡੇ ਪੰਜਾਬ ਦੇ ਮੁੱਦੇ ਨੇ, ਬੋਲ ਹੀ ਨਹੀਂ ਸਕਦੇ ਉਹ, ਇੱਕ ਵੀ ਮੁੱਦੇ ਤੇ ਬੋਲ ਪੈਣ ਇਹ। ਉੱਥੇ ਕੰਜਰੀਆਂ ਵਾਂਗੂ ਤਾਂ ਇਹ ਲੜਦੇ ਨੇ, ਵਿਰੋਧੀ ਧਿਰਾਂ ਦੀ ਗੱਲ ਕਰ ਲਈਏ, ਕੰਜਰੀਆਂ ਵਾਂਗੂ ਤਾਂ ਲੜਦੇ ਨੇ। ਮੈਂ ਕਹਿਣਾ ਸਾਡੇ ਪੰਜਾਬ ਨੂੰ ਸਭ ਤੋਂ ਵੱਧ ਬਰਬਾਦ ਕਰਨਾ ਮੈਂ ਦੇਖ ਰਿਹਾ, ਪ੍ਰਵਾਸ ਬਰਬਾਦ ਕਰ ਰਿਹਾ। ਮੈਂ ਕਹਿਣਾ ਵੀ ਕੋਈ ਨੀਤੀ ਬਣਾਓ। 1.5 ਲੱਖ ਬੰਦਾ ਜੱਟ ਇੱਥੇ ਪੰਜਾਬ ਦੇ ਵਿੱਚ ਬੈਠਾ, ਕੋਈ ਤਾਂ ਉਹਦੇ ਬਾਰੇ ਬੋਲੇ ਨੇ। 20 ਕਾਂਗਰਸੀਆਂ ਨੂੰ ਮੈਂ ਗੱਲ ਕਹੀ ਹੈ, ਕੋਈ ਨੀਤੀ ਬਣਾ ਸਕਦੇ ਤੁਸੀਂ ਉਹਦੇ ਖਿਲਾਫ? ਕੋਈ ਕਾਨੂੰਨ ਲੈ ਕੇ ਆ ਸਕਦੇ ਹੋ? ਡਰਾਮੇ ਕਰੀ ਜਾਂਦੇ ਹੋ, ਪਾ ਕੇ ਚਿੱਟੇ ਕੁੜਤੇ ਪਜਾਮੇ ਚਾੜ ਕੇ ਅਸੀਂ ਲੀਡਰ ਆ, ਆਹ ਥੋੜ੍ਹੀ ਲੀਡਰ ਬਣਿਆ ਜਾਊਗਾ। ਤੁਸੀਂ ਸਾਡੇ ਪੰਜਾਬ ਨੂੰ ਉਜਾੜਨ ਤੇ ਲੱਗੇ ਹੋਏ ਹੋ। ਬਾਰ-ਬਾਰ ਕਿਤੇ ਕਾਂਗਰਸੀ ਆ ਗਏ, ਕਿਤੇ ਬਾਦਲਾਂ ਵਾਲੇ ਚੱਕੀ ਫਿਰਦੇ ਨੇ ਝੁੰਡ। ਬੜੀ ਜ਼ਰੂਰੀ ਆ ਜੀ ਸਰਕਾਰ ਲਿਆਉਣੀ, ਅਕਾਲੀ ਦਲ ਦਾ ਲਿਆਉਣਾ ਬੜਾ ਜ਼ਰੂਰੀ ਆ ਜੀ, ਪੰਥਕ ਪਾਰਟੀ ਆ। ਕੀ ਕਰਿਆ ਪੰਥਕ ਪਾਰਟੀ ਨੇ? ਕੀ ਕਰਿਆ ਪੰਥਕ ਪਾਰਟੀ ਨੇ? ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ, ਉਹਨਾਂ ਨੇ ਸਭ ਤੋਂ ਵੱਧ ਸਿੱਖਾਂ ਦੀ ਪਿੱਠ 'ਚ ਛੁਰਾ ਮਾਰਿਆ। ਇਹ ਜਿਹੜੇ ਕ੍ਰਾਂਤੀਕਾਰੀ ਆਏ ਸੀਗੇ ਵੱਡੇ, ਇਹ ਕਹਿੰਦੇ ਵੀ ਬਸ ਸਾਡੇ ਤੋਂ ਬਿਨਾਂ ਤਾਂ ਹੋਰ ਕੋਈ ਕੱਖ ਕਰ ਹੀ ਨਹੀਂ ਸਕਦਾ, ਸਭ ਤੋਂ ਵੱਡੇ ਵੱਡੇ ਆਜ਼ਾਦੀ ਘੁਲਾਟੀਏ ਅਸੀਂ ਆ, ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਅਸੀਂ ਆ। ਇਹ ਕਹਿੰਦੇ ਸੀਗੇ, ਇਹ ਕਹਿੰਦੇ ਸੀ ਸਭ ਤੋਂ ਵੱਧ ਸਾਡੀਆਂ ਪੰਜਾਬ ਦੀਆਂ ਧਰਤੀ ਉੱਪਰ ਫੈਕਟਰੀਆਂ ਲਾ ਕੇ, ਜ਼ਮੀਨਾਂ ਖੋਹ ਕੇ ਸਭ ਤੋਂ ਵੱਧ ਸਾਮਰਾਜਵਾਦ ਦਾ ਪੱਖ ਇਹ ਬੰਦੇ ਪੂਰ ਰਹੇ ਨੇਗੇ। ਇਹ ਬੰਦੇ ਸਭ ਤੋਂ ਵੱਧ ਪੰਜਾਬ ਨੂੰ ਵੇਚਣ ਤੇ ਆਏ ਹੋਏ ਨੇ। ਲੜਨ ਵਾਲੇ ਲੋਕਾਂ ਦਾ ਇਹ ਬੰਦੇ ਵਿਰੋਧ ਕਰ ਰਹੇ ਨੇ, ਕਿਸਾਨ ਆਗੂ ਨੂੰ ਕੁੱਟ ਕੇ ਮਾਰ ਰਹੇ ਨੇ, ਮਜ਼ਦੂਰ ਜਥੇਬੰਦੀਆਂ ਨੂੰ ਇਹ ਕੁੱਟ ਕੇ ਮਾਰ ਰਹੇ ਨੇ, ਸਿੱਖ ਜਥੇਬੰਦੀਆਂ ਨੂੰ ਇਹ ਮਾਰ ਰਹੇ ਨੇ ਕੁੱਟ ਕੇ। ਦੱਸੋ ਜੀ, ਦੱਸੋ ਮੈਨੂੰ, ਹੱਥ ਖੜੇ ਕਰਕੇ ਦੱਸੋ ਵੀ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਆਏ ਸੀਗੇ, ਜਿਨ੍ਹਾਂ ਉੱਪਰ NSA ਲੱਗੀ ਹੈ, ਤੁਸੀਂ ਮੈਨੂੰ ਹੱਥ ਖੜੇ ਕਰਕੇ ਦੱਸੋ ਵੀ ਉਹਨਾਂ ਨੇ ਗਲਤ ਕੀਤਾ, ਠੀਕ ਕੀਤਾ? ਜੇ ਠੀਕ ਕੀਤਾ ਤਾਂ ਹੱਥ ਖੜੇ ਕਰਕੇ ਦੱਸੋ, ਉਹਨਾਂ ਨੇ ਬੁਰਾ ਕੀ ਕੀਤਾ ਸੀਗਾ? ਦੱਸੋ ਮੈਨੂੰ, ਬੁਰਾ ਕੀਤਾ ਸੀ ਉਹਨਾਂ ਨੇ? ਪਰ ਇਹਨਾਂ ਬੰਦਿਆਂ ਨੇ ਦੁਬਾਰਾ ਦੁਬਾਰਾ ਲਾ ਲਾ ਕੇ NSA ਦੂਹਰੀ ਤੀਹਰੀ ਵਾਰ ਠੋਕੇ ਨੇਗੇ। ਸਾਡੇ ਬੰਦੀ ਸਿੰਘ ਬੈਠੇ ਨੇ ਜੇਲ੍ਹਾਂ ਦੇ ਵਿੱਚ, ਇਹ ਬੋਲਣਗੇ ਕਾਂਗਰਸੀ ਬੰਦੀ ਸਿੰਘਾਂ ਬਾਰੇ? ਜਿਨ੍ਹਾਂ ਨੇ ਪੰਜਾਬ ਬਚਾਇਆ, ਜਿਨ੍ਹਾਂ ਨੇ ਪੰਜਾਬ ਦਾ ਪਾਣੀ ਬਚਾਇਆ, ਜਿਨ੍ਹਾਂ ਨੇ SYL ਵਾਲੇ ਨਹਿਰਾਂ ਵਰਗਿਆਂ ਨੂੰ ਨੱਕੇ ਲਾਏ, ਇਹ ਬੰਦੇ ਬੋਲ ਪੈਣਗੇ? ਦੱਸੋ ਮੈਨੂੰ, ਹੱਥ ਖੜਾ ਕਰਕੇ ਦੱਸੋ, ਬੋਲ ਪੈਣਗੇ?
ਦੱਸੋ। ਇਸ ਕਰਕੇ ਇਹ ਜਿਹੜੀ ਗੱਲ ਹੈ, ਇਹ ਬੋਲਦੇ ਬੋਲਦੇ ਕੁਝ ਨਹੀਂ, ਕਿਉਂਕਿ ਇਹਨਾਂ ਦੇ ਵੱਡੀਆਂ ਵੱਡੀਆਂ ਦੀਵਾਰਾਂ ਨੇ ਨਾ ਜਿਹੜੀਆਂ ਲਵੇ, ਵੱਡੀਆਂ ਵੱਡੀਆਂ ਦੀਵਾਰਾਂ ਨੇਗੀਆਂ, ਇਹਨਾਂ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਖੜੀਆਂ ਨੇ। ਆ ਲੱਖਾ ਬਾਈ ਬੈਠਾ ਇੱਥੇ, ਅਸੀਂ ਪਿੱਛੇ ਪੰਜਾਬੀ ਦੇ ਮੁੱਦਿਆਂ ਤੇ ਵਾਕੇ ਸੁਣ ਲਓ, ਧਿਆਨ ਵਾਲੀ ਗੱਲ ਹੈ। ਪਿਛਲੇ ਸਾਲ ਜਦੋਂ ਕਾਂਗਰਸ ਚੰਨੀ ਦੀ ਸਰਕਾਰ ਸੀ, ਚੰਨੀ ਲੱਖੇ ਬਾਈ ਨੂੰ ਕਹਿੰਦਾ ਚੋਣ ਲੜ ਲੈ। ਅਸੀਂ ਆਖਿਆ ਕੀ ਕਰਾਂਗੇ ਕਾਂਗਰਸ ਜਾ ਕੇ? ਤੂੰ ਕਹਿੰਦਾ ਕਾਂਗਰਸ ਦੇ ਵਿੱਚ ਚੋਣ ਲੜ ਲੈ, ਅਸੀਂ ਤੇਰੀ ਕਾਂਗਰਸ ਜਾ ਕੇ ਕਰਾਂਗੇ, ਅਸੀਂ ਆਹ ਮੁੱਦਿਆਂ ਤੇ ਗੱਲ ਕਰਾਂਗੇ, ਤੇਰੀ ਕਾਂਗਰਸ ਬੋਲਣ ਦੇ ਦੂ ਸਾਨੂੰ? ਕਹਿੰਦਾ ਨਾ, ਇਹ ਤਾਂ ਕਹਿੰਦਾ ਸੰਵਿਧਾਨ ਦੇ ਵਿੱਚ, ਕਹਿੰਦਾ ਪਾਰਟੀ ਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਨੀ ਪੈਂਦੀ ਹੈ। ਅਸੀਂ ਆਖਿਆ ਤੇਰੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਨਹੀਂ ਕਰ ਸਕਦੇ ਅਸੀਂ, ਅਸੀਂ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਆਪਣੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ। ਆਹ ਤੁਹਾਡੇ ਸਾਹਮਣੇ ਖੜੇ ਆ, ਕਰੋੜਾਂ ਅਰਬਾਂ ਰੁਪਇਆ ਨੌਜਵਾਨਾਂ ਦਵਾ ਕੇ ਹਰ ਇੱਕ ਕਿਸਾਨੀ ਦੇ ਮੁੱਦੇ ਤੇ ਜਿੰਨੇ ਕੁ ਜੋਗਰੇ ਪਹੁੰਚਦੇ ਆ। ਸਾਡੀਆਂ ਭੈਣਾਂ ਤੱਕ ਇਹਨਾਂ ਬੰਦਿਆਂ ਨੇ ਪਰਚੇ ਕੀਤੇ ਹੋਣੇ। ਇਹ ਕੋਈ ਵੀ ਐਮਐਲਏ, ਕੋਈ ਵੀ ਪੋਲੀਟੀਕਲ ਬੰਦਾ ਇਹੋ ਜਿਹੇ ਮੁੱਦਿਆਂ ਤੇ ਲੜ ਲੂਗਾ? ਦੱਸੋ, ਲੜ ਸਕਦਾ ਇਹਨਾਂ ਦੇ ਵਿੱਚੋਂ ਕੋਈ? ਕਰ ਸਕਦਾ ਕੋਈ ਗੱਲ? ਨਹੀਂ ਕਰ ਸਕਦੇ। ਐਡੇ ਦਮ ਨਹੀਂ ਹੈਗਾ ਇਹਨਾਂ ਦੇ ਲੱਤਾਂ ਦੇ ਵਿੱਚ, ਲੱਤਾਂ ਭਾਰ ਨਹੀਂ ਝੱਲਦੀਆਂ, ਕਿਉਂਕਿ ਪੋਲੀਟੀਕਲ ਪਾਰਟੀ ਨੇ ਵੱਡੀਆਂ ਵੱਡੀਆਂ ਦੀਵਾਰਾਂ ਖੜੀਆਂ ਨੇ, ਕੋਈ ਨਹੀਂ ਐਵੇਂ ਗੱਲ ਕਰ ਸਕਦਾ। ਇਸ ਕਰਕੇ ਤੁਹਾਨੂੰ ਹੀ ਬੇਨਤੀ ਕਰਨ ਲਈ ਆਇਆ, ਅਸੀਂ ਆਪਣੀ ਮਾਂ ਲਈ ਮਿਲ ਸਕਦੇ ਹਾਂ, ਮਰ ਸਕਦੇ ਹਾਂ, ਧਰਤੀ ਸਾਡੀ ਮਾਂ ਹੈ। ਅੱਜ ਦੇਖ ਲਓ ਕਿ ਕਿੰਨੀ ਜਿਹੜੀ ਜ਼ਮੀਨ ਘਟ ਚੁੱਕੀ ਹੈ। ਦੁਨੀਆ ਦੇ ਉੱਪਰ ਜਿੰਨੀਆਂ ਵੀ ਲੜਾਈਆਂ ਹੋ ਰਹੀਆਂ ਨੇ, ਜੰਗਾਂ ਯੁੱਧਾਂ ਹੋ ਰਹੀਆਂ ਨੇ, ਯੂਕਰੇਨ ਦੇ ਵਿੱਚ ਚੱਲ ਰਹੀ ਹੈ, ਸਾਰੀਆਂ ਲੜਾਈਆਂ ਜ਼ਮੀਨ ਪਿੱਛੇ ਹੋ ਰਹੀਆਂ ਨੇ, ਸਾਰੀਆਂ ਜਿੰਨੀਆਂ ਵੀ ਲੜਾਈਆਂ ਹੋ ਰਹੀਆਂ ਨੇ। ਜਦੋਂ ਤੋਂ ਲੈ ਕੇ ਸੰਸਾਰ ਚੱਲਿਆ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਚਾਰ ਉਦਾਸੀਆਂ ਕਰਨ ਲਈ ਚੱਲੇ ਸੀ, ਉਦੋਂ ਪੋਲੈਂਡ ਦੇ ਵਿੱਚ, ਪੋਲੈਂਡ ਦਾ ਇੱਕ ਰਾਜਾ ਸੀਗਾ, ਜਿਹਨੇ ਕਿ ਪੋਲੈਂਡ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਇੰਗਲੈਂਡ ਖਰੀਦਿਆ, ਇੰਗਲੈਂਡ ਖੋਜਿਆ ਬੇੜਾ ਬਣਾ ਕੇ, ਜਿਹੜੀ ਕਿ ਇੱਕ ਵੈਬ ਸੀਰੀਜ਼ ਬਣੀ ਹੋਈ, ਤੁਸੀਂ ਦੇਖ ਲਿਓ। ਉਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜ਼ਮੀਨ ਦੀ ਖੋਜ ਕਰੀ। ਜ਼ਮੀਨਾਂ ਦੀਆਂ ਲੜਾਈਆਂ ਸ਼ੁਰੂ ਤੋਂ ਚੱਲਦੀਆਂ ਆਈਆਂ ਨੇਗੀਆਂ। ਅਸੀਂ ਪੱਥਰ, ਆਹ ਜਿਹੜਾ ਉੱਪਰ ਪੱਥਰ ਖੜਾ ਨਾ, ਇਹ ਪੱਥਰ ਸਾਡੇ ਕੋਈ ਕੰਮ ਨਹੀਂ ਆਉਣਾ। ਡਿਵੈਲਪਮੈਂਟ ਸਾਡੇ ਕੋਈ ਕੱਖ ਕੰਮ ਨਹੀਂ ਆਉਣੀ। ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਤਰੱਕੀ ਕਰ ਰਹੇ ਹਾਂ, ਤੁਸੀਂ ਵਿਨਾਸ਼ ਕਰ ਰਹੇ ਹੋ। ਤੁਸੀਂ ਆਬੋ ਹਵਾ, ਪਾਣੀ, ਧਰਤੀ ਮਾਂ ਨੂੰ, ਇਹਨਾਂ ਨੂੰ ਤਬਾਹ ਕਰਕੇ ਤੁਸੀਂ ਕਾਹਦਾ ਵਿਕਾਸ ਕਰਦੇ ਹੋ? ਕਾਹਦਾ ਵਿਕਾਸ ਹੈ ਇਹ? ਇਹ ਵਿਕਾਸ ਨਹੀਂ, ਇਹ ਵਿਨਾਸ਼ ਹੈ, ਇਹ ਵਿਨਾਸ਼ ਹੋ ਰਿਹਾ ਹੈ। ਪਹਿਲਾਂ ਲੋਕਾਂ ਦੀਆਂ ਉਮਰਾਂ 100 ਸਾਲ ਦੀਆਂ ਹੁੰਦੀਆਂ ਸੀਗੀਆਂ, ਅੱਜ ਕੋਈ 60 ਸਾਲ ਤੋਂ ਨਹੀਂ ਟੱਪਦਾ। ਹਰੇਕ ਬੰਦੇ ਦੇ ਘਰ ਤੇ ਫਰਿੱਜ ਉੱਪਰ ਦਵਾਈ ਪਈ ਆ, ਜਾ ਕੇ ਚੈੱਕ ਕਰੋ ਜੇ ਨਹੀਂ ਪਈ। ਕਿੰਨੀਆਂ ਬਿਮਾਰੀਆਂ ਸਾਡੀਆਂ 'ਚ ਫੈਲ ਚੁੱਕੀਆਂ ਨੇਗੀਆਂ। ਇਹ ਕਹਿੰਦੇ ਅਸੀਂ ਹਸਪਤਾਲ ਬਣਾਵਾਂਗੇ। ਹਸਪਤਾਲ ਚਾਹੇ ਇੱਕ ਸਾਡੇ ਚਾਹੇ ਪਿੰਡ ਦੇ ਵਿੱਚ ਪੰਜ ਬਣਾ ਲਿਓ। ਸਭ ਤੋਂ ਪਹਿਲਾਂ ਵਾਤਾਵਰਨ ਦੇ ਕੰਮ ਕਰੋ, ਵਾਤਾਵਰਨ ਦੇ ਦਰਖਤ ਲਾਓ, ਕੁਦਰਤ ਨੂੰ ਲੈ ਕੇ ਜਾਓ। ਅਸੀਂ ਦੋ ਜਣ, ਅਸੀਂ ਘੱਟ ਨੌਜਵਾਨ ਹੋਣਗੇ। ਆ ਗਰਮੀ ਗਰਮੀ ਆ ਲੱਖਾ, ਮੈਂ ਬਾਈ ਤੋਂ ਗੱਲ ਸਿੱਖੀ ਆ, 3 ਮਹੀਨੇ ਇਹ ਬੰਦਾ 2 ਮਹੀਨੇ ਕੰਮ ਨਹੀਂ ਕਰਦਾ, ਇਕੱਲਾ ਦਰਖਤਾਂ ਨੂੰ ਹੀ ਪਾਣੀ ਪਾਈ ਜਾਂਦਾ ਰਹਿੰਦਾ।
ਕੁਦਰਤ ਦੇ ਨੇੜੇ ਤਾਂ ਜਾਓ ਤੁਸੀਂ, ਉਹ ਜਿਹੜੀ ਆਬੋ ਹਵਾ, ਪਾਣੀ, ਧਰਤੀ ਤੁਸੀਂ ਤਬਾਹ ਕਰੀ ਜਾਂਦੇ ਹੋ, ਕਾਹਦਾ ਇਹਨੂੰ ਵਿਕਾਸ ਕਹਿੰਦੇ ਹੋ ਤੁਸੀਂ? ਵਿਕਾਸ ਤਾਂ ਤੁਹਾਨੂੰ ਦੱਸਦਾ, ਜਿਹੜਾ ਵਿਕਾਸ ਕਹਿੰਦੇ ਹੋ, ਦੁਨੀਆ ਦੇ ਉੱਪਰ ਪਰਮਾਣੂ ਬੰਬ ਬਣੇ ਹੋਏ ਨੇਗੇ। ਇਹ ਕਾਹਦਾ ਵਿਕਾਸ ਹੈ ਜੀ ਪਰਮਾਣੂ ਬੰਬ ਬਣਾਉਣਾ? ਸਾਰੇ ਦੇਸ਼ ਮਿੰਟ 'ਚ ਤਬਾਹ ਹੋ ਜਾਣਗੇ। ਇਹ ਵਿਕਾਸ ਨਹੀਂ ਹੈਗਾ। ਵਿਕਾਸ ਹੁੰਦਾ ਹੈ ਲੋਕਾਂ ਦੀ ਸਿਹਤ ਸਹੂਲਤਾਂ, ਲੋਕਾਂ ਨੂੰ ਤਕੜੇ ਕਰਨਾ ਸਰੀਰ ਪੱਖੋਂ, ਉਹਨੂੰ ਵਿਕਾਸ ਕਿਹਾ ਜਾਂਦਾ ਹੈ। ਇਸ ਕਰਕੇ ਧਰਤੀ ਮਾਂ ਨੂੰ ਬਚਾਉਣ ਲਈ ਚਾਹੇ ਸਾਨੂੰ ਕਤਰਾ ਕਤਰਾ ਖੂਨ ਦਾ ਬਹਾਉਣਾ ਪੈ ਜੇ, ਬਹਾਵਾਂਗੇ। ਪਰ ਤੁਹਾਨੂੰ ਮੈਂ ਗੱਲ ਕਹਿਣਾ ਚਾਹੁੰਦਾ, ਸਾਡਾ ਜਿਹੜਾ ਮਾਲਵਾ ਪਰਾਂ ਵਾਲਾ ਏਰੀਏ ਦੀ ਮੈਂ ਗੱਲ ਕਰਦਾ, ਸਾਡੇ ਪਿੰਡਾਂ ਦੇ ਵਿੱਚ ਸਾਡੇ ਪਿੰਡਾਂ ਦੇ ਲੋਕ ਨਹੀਂ ਇਹਨਾਂ ਨੂੰ ਪੈਰ ਰੱਖਣ ਦਿੰਦੇ। ਪਰ ਤੁਸੀਂ ਲੁਧਿਆਣੇ ਵਾਲੇ, ਤੁਹਾਨੂੰ ਬੇਨਤੀ ਕਰਦਾ, ਅਸੀਂ ਜਿੰਨਾ ਵੀ ਤੁਹਾਡੇ ਲਈ ਲੜ ਸਕਦੇ ਹਾਂ, ਮਰ ਸਕਦਾ ਲੜਾਂਗੇ, ਪਰ ਤੁਸੀਂ ਨਾ ਕਿਤੇ ਇਹਨਾਂ ਦੇ ਵਿੱਚ ਬਦਲ ਜਿਓ। ਤੁਸੀਂ ਪਹਿਲਾਂ ਵੀ ਇਹਨਾਂ ਨੂੰ ਬਹੁਤ ਸਾਰੀਆਂ ਜ਼ਮੀਨਾਂ ਦਿੱਤੀਆਂ ਨੇ। ਤੁਹਾਡੇ ਕਰਕੇ ਅੱਜ ਜਿਹੜਾ ਨੁਕਸਾਨ ਇੱਥੇ ਆ ਹੋ ਰਿਹਾ, ਅੱਜ ਪਾਣੀ ਸਾਰਾ ਕਿੱਡਾ ਵੱਡਾ ਅਸੀਂ ਪਿੰਡ ਤੇ ਆਏ ਹਾਂ ਕਿ ਕਿੰਨਾ ਵੱਡਾ ਇਹ ਜ਼ਹਿਰਾਂ ਦਾ ਦਰਿਆ ਉਹਦੇ ਵਿੱਚ ਪਾ ਰਹੇ ਨੇ ਦਰਿਆ ਦੇ ਵਿੱਚ। ਇਸ ਕਰਕੇ ਇਹੀ ਬੇਨਤੀ ਹੈ, ਕਿਸੇ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਇਹਨਾਂ ਨੇ ਕੱਖ ਨਹੀਂ ਕਰਨਾ। ਗੱਲਾਂ ਨੇਗੀਆਂ। ਆ ਭਗਵੰਤ ਮਾਨ ਜਿਹੜਾ ਪਹਿਲਾਂ ਵੱਡੇ ਵੱਡੇ ਡਰਾਮੇ ਕਰਦਾ ਹੁੰਦਾ ਸੀ, ਤੂੜੀ ਵਿੱਚੋਂ ਪੁੱਤ ਲੱਭਿਆ, ਵੱਡੀਆਂ ਵੱਡੀਆਂ ਕਵਿਤਾਵਾਂ ਸੁਣਾਉਂਦਾ ਹੁੰਦਾ ਸੀਗਾ, ਕਿੱਧਰ ਗਿਆ ਬਈ? ਕਿਸੇ ਨੇ ਕੁਝ ਨਹੀਂ ਕਰਨਾ। ਗੱਲ ਇਉਂ ਆ, ਲੜਨਾ ਪੈਣਾ, ਆਪ ਮੁਹਾਰੇ ਗੱਲ ਕਰਨੀ ਪੈਣੀ ਆ, ਸਾਨੂੰ ਇਕੱਠੇ ਹੋਣਾ ਪੈਣਾ। ਹੁਣ ਮੇਰੀ ਇੱਕੋ ਹੀ ਬੇਨਤੀ ਹੈ ਜਿਹੜੀ ਲਾਸਟ ਤੇ, ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਇਕੱਠੇ ਹੋਣਾ ਬੜਾ ਜ਼ਰੂਰੀ ਹੈ। ਇਹ ਗੱਲ ਸੁਣ ਲਿਓ ਧਿਆਨ ਨਾਲ, ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਲੈ ਕੇ ਆਉਣੀ ਬੜੀ ਜ਼ਰੂਰੀ ਹੈ। ਉਹਨਾਂ ਦੀਆਂ ਮੀਟਿੰਗਾਂ ਕਰਾਉਣੀਆਂ, ਉਹਨਾਂ ਨੂੰ ਇਕੱਠੇ ਕਰਨਾ, ਇਹ ਬੜਾ ਜ਼ਰੂਰੀ ਹੈ। ਜਿਹੜੇ ਅਲੱਗ-ਅਲੱਗ ਮੋਰਚੇ ਲੱਗ ਰਹੇ ਨੇ, ਕਿਸਾਨ ਜਥੇਬੰਦੀ ਤੋਂ ਇਲਾਵਾ ਕੋਈ ਵੀ ਤੁਹਾਡੀ ਇਹ ਜ਼ਮੀਨਾਂ ਨਹੀਂ ਬਚਾ ਸਕਦਾ, ਜਿੱਡਾ ਮਰਜ਼ੀ ਹੈ। ਕਿਉਂਕਿ ਜੇ ਤੁਸੀਂ ਕਹੋਗੇ ਵੀ ਕਾਂਗਰਸ ਵਾਲੇ ਅੱਧੇ ਤੋਂ ਵਧੀਆ ਬੰਦੇ ਬਾਅਦ ਦਾਗੀ ਨੇਗੇ, ਇਹ ਤਾਂ ਮਿੰਟ ਦੇ ਵਿੱਚ ਭਗਵੰਤ ਮਾਨ ਜਦੋਂ ਮਾਰਿਆ ਤਾਂ ਮਿੰਟ ਦੇ ਵਿੱਚ ਭੱਜ ਜਾਣਗੇ। ਸਾਨੂੰ ਭਜਾ ਕੇ ਦਿਖਾਵੇ, ਆਹ ਖੜੇ ਆ, ਟੱਕਰ ਕੇ ਦਿਖਾਵੇ ਕਿਤੇ। ਇਸ ਕਰਕੇ ਇਹ ਥੋਥੇ ਨੇਗੇ, ਇਹ ਇਹਨਾਂ ਦੇ ਕੋਲੇ ਕੱਖ ਨਹੀਂ ਹੈਗਾ। ਇਸ ਕਰਕੇ ਨੌਜਵਾਨੋ ਧਿਆਨ ਨਾਲ ਸੁਣ ਲਿਓ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਜਾਣਾ, ਜਿਹੜੇ ਤੁਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਜਿੰਨੇ ਇਹਨਾਂ ਦੇ ਵੱਡੇ ਲੀਡਰ ਨੇ ਸਾਨੂੰ ਸਾਰੇ ਫੋਨ ਕਰਦੇ ਨੇਗੇ, ਸਾਨੂੰ ਅਸੀਂ ਕਿਹਦੇ ਲਈ ਖੜੇ ਆ? ਤੁਸੀਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਇਹ ਪਾਰਟੀ ਨਾਲ ਖੜਾ ਛੱਡ ਕੇ ਤੁਸੀਂ ਆਪ ਮੁਹਾਰੇ ਏਕਤਾ ਦੀ ਲੜਨਾ ਸੀ, ਪੰਜਾਬ ਲਈ ਲੜਨਾ, ਲੜਨਾ ਸੀ ਧਰਤੀ ਮਾਂ ਲਈ ਲੜਨਾ, ਅਸੀਂ ਕਿਸੇ ਪਾਰਟੀ ਪਿੱਛੇ ਨਹੀਂ ਲੜਨਾ। ਸਿਰਫ ਪਾਰਟੀਆਂ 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 ਹੋ ਜਾਂਦੀਆਂ ਨੇ। ਏਕਤਾ ਲਈ ਇਕੱਠੇ ਹੋ ਜਾਓ, ਇਕੱਠੇ ਹੋ ਕੇ ਜਿਹੜੀ ਇਹ ਲੜਾਈਆਂ ਜਿੱਤੀਆਂ ਜਾਣਗੀਆਂ। ਸਾਰੇ ਜਾਣੇ ਹੀ ਬੇਨਤੀ ਹੈ ਵੀ ਜਿਵੇਂ ਅੰਗਰੇਜ਼ਾਂ ਨੇ ਸਾਨੂੰ ਪਾੜ ਕੇ ਰਾਜ ਕੀਤਾ ਸੀਗਾ, ਅੱਜ ਵੀ ਸਾਨੂੰ ਉਵੇਂ ਜਿਕਰੂ ਵੱਖ-ਵੱਖ ਪਾਰਟੀਆਂ ਪਾੜ ਕੇ ਰਾਜ ਕਰ ਰਹੀਆਂ ਨੇਗੀਆਂ। ਇਹ ਗੱਲ ਮੰਨ ਲਓ ਕਿ ਗਲਤੀ ਸਾਡੀ ਵੀ ਆਪਣੀ ਹੈ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਡਿਊਟੀ ਲਾਓਗੇ ਖੜੇ ਮਿਲਾਂਗੇ, ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਦਾਂਗੇ, ਫਿਕਰ ਨਾ ਕਰੋ। ਪਹਿਲਾਂ ਵੀ ਅੱਗ ਮਚਾਈ ਆ, ਭੱਜ ਲੈ ਜਿੱਥੇ ਤੱਕ ਭੱਜਿਆ ਜਾਣਾ, ਤੇਰੇ ਪਿੱਛੇ ਹੀ ਰਵਾਂਗੇ ਭਗਵੰਤ ਮਾਨ ਸਿਆਂ, ਤੈਨੂੰ ਪੈਰ ਜਿਸ ਜ਼ਮੀਨ ਦੇ ਵਿੱਚ ਪੈਰ ਨਹੀਂ ਧਰਨ ਦਿੰਦੇ, ਕਿਉਂਕਿ ਧਰਤੀ ਸਾਡੀ ਮਾਂ ਹੈ। ਇਸ ਕਰਕੇ ਸਾਰੇ ਜਾਣੇ।
ਸਾਰੇ ਜਾਣੇ ਖੜੇ ਹੋ ਕੇ ਹੱਥ ਖੜੇ ਕਰਕੇ ਕੋਈ ਜਵਾਬ ਦੇ ਦਿਓ ਵੀ ਮਰ ਜਾਂਗੇ ਪਰ ਮਰਲਾ ਜ਼ਮੀਨ ਦਾ ਨਹੀਂ ਦੇਵਾਂਗੇ। ਹੱਥ ਖੜੇ ਕਰਕੇ ਦੱਸ ਦਿਓ ਭਗਵੰਤ ਮਾਨ ਨੂੰ, ਹੱਥ ਖੜੇ ਕਰ। ਦੇਖ ਲੈ ਭਗਵੰਤ ਮਾਨ ਸਿਆਂ, ਦੇਖ ਲੈ ਕੇਜਰੀਵਾਲਾ, ਤੈਨੂੰ ਪੈਰ ਨਹੀਂ ਧਰਨ ਦਾ। ਸਾਡੀਆਂ ਮਾਵਾਂ ਬੈਠੀਆਂ ਨੇ, ਮਾਈ ਭਾਗੋ ਦੀਆਂ ਵਾਰਸਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।